ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਅੱਜ ਆਪਾਂ ਬਹੁਤ ਹੀ ਪਿਆਰੇ ਜਿਹੇ ਗੋਟਾ ਵਰਕ ਦੇ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹਨੂੰ ਤੁਸੀਂ ਹੈਵੀ ਪਾਰਟੀ ਵੇਅਰ ਸੂਟਸ ਦੇ ਵਿੱਚ ਵੀ ਤਿਆਰ ਕਰਵਾ ਸਕਦੇ ਹੋ, ਕਿਉਂਕਿ ਤੁਹਾਡੀ ਜਿਵੇਂ ਇਹ ਪਾਰਟੀ ਵੇਅਰ ਆ, ਤੁਸੀਂ ਵੇਅਰ ਕਰ ਸਕਦੇ ਹੋ। ਹੈ ਮਸ਼ੀਨ ਵਰਕ ਹੈ, ਪਰ ਅਸੀਂ ਇਹਨੂੰ ਡਿਫਰੈਂਟ ਤਰ੍ਹਾਂ ਦਾ ਕਲਰ ਕੰਬੀਨੇਸ਼ਨ ਵੀ ਦਿੰਦੇ ਹਾਂ, ਡਿਫਰੈਂਟ ਤਰ੍ਹਾਂ ਦੇ ਜਿਹੜੇ ਵਰਕ ਦਾ ਕੰਬੀਨੇਸ਼ਨ ਵੀ ਹੁੰਦਾ, ਗੋਟਾ ਵੀ ਹੈ, ਡੋਰੀ ਵਰਕ ਵੀ ਹੈ। ਸੋ ਇਹਦੇ 'ਤੇ ਇਹਨਾਂ ਨੂੰ ਰੈਡੀ ਕਰਨ 'ਤੇ ਕਾਫੀ ਜਿਹੜੀ ਟਾਈਮਿੰਗ ਲੱਗਦੀ ਹੈ ਜੀ। ਸੋ ਇਹ ਇਹੋ ਜਿਹੇ ਡਿਜ਼ਾਈਨ ਹੈਗੇ ਆ ਜਿਹੜੇ ਤੁਸੀਂ ਆਪਣੇ ਵੈਡਿੰਗ ਦੇ ਵਿੱਚ ਵੀਅਰ ਕਰ ਸਕਦੇ ਹੋ। ਇਹ ਲਾਈਟ ਪਰਪਲ ਸ਼ੇਡ ਹੈਗਾ ਜੀ, ਔਰ ਇਹਦੇ ਤੇ ਜਿਵੇਂ ਇਸ ਤਰ੍ਹਾਂ ਗੋਟੇ ਐਮਬਰਾਇਡਰੀ ਦੇ ਸਾਰਾ ਉੱਪਰ ਤੱਕ ਵਰਕ ਹੈ ਜੀ। ਸੋ ਇਹ ਬਾਦਲਾ ਤਿੱਲਾ ਸਾਰਾ ਕੰਬੀਨੇਸ਼ਨ ਹੈ ਜੀ, ਔਰ ਬਹੁਤ ਹੀ ਸਫਾਈ ਨਾਲ ਇਹਦਾ ਜਿਹੜਾ ਵਰਕ ਕੀਤਾ ਹੋਇਆ। ਇਸ ਤਰ੍ਹਾਂ ਨੀਚੇ ਅਸੀਂ ਰੈੱਡ ਕਲਰ ਦਿੱਤਾ ਹੋਇਆ, ਵਿੱਚ ਵੀ ਅਸੀਂ ਪੱਤੀਆਂ ਦੇ ਰੈੱਡ ਕਲਰ, ਗ੍ਰੀਨ ਇਹ ਟੱਚ ਦੇਣ ਦਾ ਸਿਰਫ ਇਹੀ ਹੈ ਕਿ ਇਹਨੂੰ ਥੋੜ੍ਹਾ ਜਿਹਾ ਕਲਰਫੁਲ ਕੀਤਾ ਜਾਵੇ। ਓਨਲੀ ਜੇ ਗੋਟਾ ਵਰਕ ਕਰਦੇ ਹਾਂ ਤਾਂ ਉਹਦੀ ਜਿਹੜੀ ਗ੍ਰੇਸ ਆ ਘੱਟ ਆਉਂਦੀ ਹੈ। ਜਦੋਂ ਤੁਸੀਂ ਉਹਦੇ ਵਿੱਚ ਕੋਈ ਕਲਰ ਦਿੰਦੇ ਹੋ ਤਾਂ ਆਲਰੇਡੀ ਉਹ ਜਿਹੜਾ ਕਾਫੀ ਕਲਰਫੁਲ ਆ ਜਾਂਦਾ। ਸੋ ਜੇ ਦੁਪੱਟੇ ਦੇ ਵਿੱਚ ਅਸੀਂ ਇਹ ਇਸ ਤਰ੍ਹਾਂ ਦੀਆਂ ਲੇਸਿਸ ਦੇ ਕੇ ਨਾਲ ਗੋਲਡਨ ਟੱਚ ਦਿੰਦੇ ਹਾਂ ਤਾਂ ਜਿਹੜਾ ਦੁਪੱਟਾ ਹੈਗਾ ਕਾਫੀ ਗ੍ਰੇਸਫੁਲ ਬਣਦਾ। ਤੁਸੀਂ ਇਹਦੇ ਨਾਲ ਥੋੜ੍ਹਾ ਜਿਹਾ ਟਾਈ ਡਾਈ ਦੁਪੱਟਾ ਕਰਕੇ, ਸੈਂਟਰ ਪਲੇਨ ਕਰਕੇ ਉਹ ਵੀ ਕਰ ਸਕਦੇ ਹੋ, ਇਹ ਕੱਟ ਵਰਕ ਵੀ ਕਰਵਾ ਸਕਦੇ ਹੋ। ਸੋ ਜਿਵੇਂ ਵੀ ਤੁਹਾਡੀ ਚੋਇਸ ਹੈ ਉਸ ਤਰ੍ਹਾਂ ਜਿਹੜੀ ਇਹਦੀ ਰੇਂਜ ਦਾ ਫਰਕ ਪੈ ਜਾਊਗਾ। ਘੱਟ ਜੇ ਇਹਨੂੰ ਤੁਸੀਂ ਘੱਟ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਇਹ ਸਿਰਫ ਇਸੇ ਤਰ੍ਹਾਂ ਹੀ ਟਰੇਸ ਬਣਦੀ ਹੈ ਜੀ, ਇਹਦਾ ਤੁਸੀਂ ਘੱਟ ਨਹੀਂ ਕਰ ਸਕਦੇ, ਕਿਉਂਕਿ ਆਲ ਓਵਰ ਜਿਹੜਾ ਕੋਈ ਇਹਦੇ ਸਮਿਟਰੀ ਦੇ ਵਿੱਚ ਫਲਾਰ ਨਹੀਂ ਹੈਗੇ। ਉੱਪਰ ਨੀਚੇ ਜਿਹੜੇ ਫਲਾਰ ਦੀ ਉਸੇ ਤਰ੍ਹਾਂ ਸਮਿਟਰੀ ਬਣੀ ਹੋਈ ਹੈ, ਇਹਨੂੰ ਅਸੀਂ ਘੱਟ ਨਹੀਂ ਕਰ ਸਕਦੇ। ਇਹ ਤੁਹਾਨੂੰ ਇਸੇ ਤਰ੍ਹਾਂ ਹੀ ਜਿਵੇਂ ਸਾਡੀ ਟਰੇਸ ਬਣਦੀ ਹੈ ਫੁੱਲ, ਇਸੇ ਤਰ੍ਹਾਂ ਹੀ ਇਹਨੂੰ ਅਸੀਂ ਰੈਡੀ ਕਰਦੇ ਹਾਂ। ਇਹ ਹੈਗਾ ਜੀ ਲਾਈਟ ਪਰਪਲ ਸ਼ੇਡ, ਕਰੇਪ ਤੇ ਸੀ ਸੈਮੀ ਤੇ, ਔਰ ਇਹ ਹੈਗਾ ਸੈਮੀ ਜਾਰਜਟ। ਸੋ ਇਹਦੇ ਤੇ ਵੀ ਇਹਦੀ ਗ੍ਰੇਸ ਆ ਜਿਹੜੀ ਬਹੁਤ ਪਿਆਰੀ ਆਈ ਹੈ, ਕਿਉਂਕਿ ਗੋਲਡਨ ਵਰਕ ਹੈ, ਉਹ ਡਾਰਕ ਸ਼ੇਡ ਤੇ ਬਹੁਤ ਹੀ ਗ੍ਰੇਸ ਦਿੰਦਾ ਹੈ। ਇਸੇ ਤਰ੍ਹਾਂ ਹੀ ਨੀਚੇ ਔਰ ਉੱਪਰ ਤੱਕ ਆ ਜਿਹੜਾ ਵਰਕ ਕੀਤਾ ਹੋਇਆ, ਇਹ ਦੇਖੋ ਬਹੁਤ ਹੀ ਯੂਨੀਕ ਜਿਹਾ ਕੰਸੈਪਟ ਹੈ। ਔਰ ਇਹਦੇ ਨਾਲ ਦੁਪੱਟਾ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਰ ਸਕਦੇ ਹੋ, ਔਰਗੈਂਜ਼ਾ ਕਰ ਸਕਦੇ ਹੋ, ਸਿੰਪਲ ਕੱਟ ਵਰਕ ਕਰਵਾ ਸਕਦੇ ਹੋ। ਅਗਰ ਤੁਸੀਂ ਵਰਕ ਕਰਾਉਣਾ ਤਾਂ ਤੁਸੀਂ ਹੈਵੀ ਬਾਰਡਰ ਆ ਜਿਹੜਾ ਕੱਟ ਵਰਕ ਕਰਵਾ ਸਕਦੇ ਹੋ। ਸੋ ਆਪਣੀ ਚੋਇਸ ਦੇ ਅਕੋਰਡਿੰਗ ਜਿਵੇਂ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਸੇ ਤਰ੍ਹਾਂ ਜਿਹੜਾ ਇਹਨੂੰ ਬਣਾ ਸਕਦੇ ਹੋ। ਰੇਂਜ ਸਭ ਦੀ ਅਲੱਗ-ਅਲੱਗ ਹੋ ਜਾਏਗੀ। ਅਗਰ ਸਿੰਪਲ ਲੇਸਿਸ ਨਾਲ ਦੁਪੱਟਾ ਲਾਉਣਾ ਤਾਂ ਉਸ ਦੀ ਅਲੱਗ ਹੋ ਜੂਗੀ। ਸੋ ਆਰਡਰ ਪਲੇਸ ਕਰਨ ਲਈ ਜੀ WhatsApp number ਹੈਗਾ seven five eight nine two three one three seven seven ਤੇ ਜਾ ਕੇ ਤੁਸੀਂ ਕਿਸੇ ਵੀ ਸੂਟ ਦਾ ਸਕਰੀਨਸ਼ਾਟ ਭੇਜਿਆ ਕਰੋ। ਪਲੀਜ਼ ਲਿੰਕ ਨਾ ਸੈਂਡ ਕਰਿਆ ਕਰੋ, ਕਿਉਂਕਿ ਲਿੰਕ ਦੇ ਵਿੱਚ ਜਿਹੜਾ ਦੋ ਤਿੰਨ ਸੂਟਸ ਹੁੰਦੇ ਆ, ਸੋ ਇੰਨਾ ਪੋਸੀਬਲ ਨਹੀਂ ਹੈਗਾ ਕਿ ਤੁਹਾਨੂੰ ਹਰ ਇੱਕ ਸੂਟ ਦਾ ਜਿਹੜਾ ਪ੍ਰਾਈਸ ਅਸੀਂ ਦੇ ਸਕੀਏ, ਕਿਉਂਕਿ ਜੋ ਤੁਸੀਂ ਬਣਾਉਣਾ ਸਿਰਫ ਉਸ ਉਹਨਾਂ ਦੇ ਹੀ ਸਕਰੀਨਸ਼ਾਟ ਭੇਜਿਆ ਕਰੋ। ਸੋ ਉੱਥੇ ਸਕਰੀਨਸ਼ਾਟ ਭੇਜ ਕੇ ਤੁਸੀਂ ਪ੍ਰਾਈਸ ਜਾਣ ਸਕਦੇ ਹੋ। ਪ੍ਰਾਈਸ ਤੁਹਾਡਾ WhatsApp ਦੇ ਮੈਸੇਜ ਦਾ ਰਿਪਲਾਈ ਤੁਹਾਨੂੰ ਇੱਕ ਤੋਂ ਦੋ ਦਿਨਾਂ ਦੇ ਵਿੱਚ ਜ਼ਰੂਰ ਦਿੱਤਾ ਜਾਊਗਾ, ਔਰ ਨੈਕਸਟ ਤੁਹਾਨੂੰ ਜੇ ਪ੍ਰਾਈਸ ਠੀਕ ਲੱਗਦੀ ਆ ਤਾਂ ਤੁਸੀਂ ਜਿਹੜਾ ਆਪਣਾ ਆਰਡਰ ਆ ਕਨਫਰਮ ਕਰ ਸਕਦੇ ਹੋ। ਔਰ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ ਜੀ। ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.